ਹੈਲੋ ਫਰੈਂਡਸ, ਅੱਜ ਤੁਹਾਨੂੰ ਅਸੀਂ ਨਿੰਮ ਵਾਲੀ ਗਲੋ ਦਿਖਾ ਰਹੇ ਹਾਂ, ਨਿੰਮ ਦੇ ਪੇੜ ਤੇ ਲੱਗੀ ਹੋਈ। ਆਹ ਦੇਖ, ਆਹ ਗਲੋ ਪੂਰਾ ਨਿੰਮ ਭਰਿਆ ਵਾ ਗਲੋ। ਜਿਸ ਵੀ ਕਿਸੇ ਵੀਰ ਭੈਣ ਨੂੰ ਬੁਖਾਰ ਹੋਵੇ, ਬੁਖਾਰ ਨਹੀਂ ਠੀਕ ਹੁੰਦਾ ਹੋਵੇ, ਤਾਂ ਉਹ ਨਿੰਮ ਵਾਲੇ ਗਲੋ ਦਾ ਕਾੜਾ ਪੀ ਕੇ ਠੀਕ ਹੋ ਸਕਦਾ ਹੈ। ਕਿਸੇ ਵੀ ਵੀਰ ਭੈਣ ਨੂੰ ਗਲੋ ਚਾਹੀਦੀ ਚਾਹੀਦੀ ਹੋਵੇ ਤਾਂ ਮੈਨੂੰ ਦੱਸ ਸਕਦੇ ਆ, ਮੈਂ ਉਹਨਾਂ ਨੂੰ ਗਲੋ ਦੇ ਦਾਂਗਾ। ਪੂਰਾ ਗਲੋ ਨਾਲ ਨਿੰਮ ਦਾ ਪੇੜ ਭਰਿਆ ਪਿਆ। ਕਿਸੇ ਵੀ ਵੀਰ ਭੈਣ ਨੂੰ ਚਾਹੀਦੀ ਹੋਵੇ ਤਾਂ ਮੈਨੂੰ ਮੈਸੇਜ ਕਰਕੇ ਦੱਸ ਸਕਦਾ ਹੈ। ਆਹ ਦੇਖੋ, ਤੁਹਾਨੂੰ ਨੇੜੇ ਤੇ ਵੀ ਦਿਖਾਉਂਦੇ ਆ ਗਲੋ ਕਿੱਦਾਂ ਦੀ ਹੁੰਦੀ ਹੈ। ਇਹਦੇ ਥੋੜ੍ਹੇ ਛੋਟੇ ਛੋਟੇ ਟੁਕੜੇ ਕਰਕੇ ਦੋ ਚਾਰ ਦਿਨ ਕਾੜਾ ਬਣਾ ਕੇ ਪੀਓ, ਬੁਖਾਰ ਛੂ ਮੰਤਰ ਜੜ ਤੋਂ ਖਤਮ ਹੋ ਜਾਂਦਾ ਬੁਖਾਰ। ਜਿੱਦਾਂ ਸਾਡੇ ਸਿਆਣੇ ਦੱਸਦੇ ਸੀ, ਇਹ ਬੁਖਾਰ ਦੀ ਸਭ ਤੋਂ ਵਧੀਆ ਦਵਾਈ ਹੈ। ਕਿਸੇ ਵੀ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈ। ਕਿਸੇ ਨੂੰ ਵੀ ਸਰਦੀਆਂ ਜਾਂ ਗਰਮੀਆਂ ਕਦੇ ਵੀ ਬੁਖਾਰ ਆਉਂਦਾ ਹੋਵੇ, ਇਹਦਾ ਕਾੜਾ ਦੋ ਤਿੰਨ ਵਾਰ ਇਸ ਚੀਜ਼ ਦਾ ਗਲੋ ਦਾ ਕਾੜਾ ਪੀਣ ਨਾਲ ਬਿਲਕੁਲ ਬੁਖਾਰ, ਜਿਹਨੂੰ ਟਾਈਫਾਇਡ ਕਹਿੰਦੇ, ਜੜ ਤੋਂ ਖਤਮ ਹੋ ਜਾਂਦਾ। ਇਹ ਲਓ ਵੀਰੋ, ਦੇਖੋ। ਲਿਓ ਜੀ।